The Gyan TV channel ਦੇ ਵਿੱਚ ਸੰਗਤ ਜੀ ਤੁਹਾਡਾ ਸਵਾਗਤ ਹੈ ਜੀ। ਪਿਆਰਿਓ, ਆਪਾਂ ਇੱਕ ਖਾਸ ਵਿਸ਼ੇ ਤੇ ਅੱਜ ਬੇਨਤੀਆਂ ਸਾਂਝੀਆਂ ਕਰਾਂਗੇ। ਜਿਸ ਨੇ ਵੀ ਇਹਨਾਂ ਤਿੰਨ ਚੀਜ਼ਾਂ ਦਾ ਉਪਾਅ ਕਰ ਲਿਆ ਤੇ ਜ਼ਿੰਦਗੀ ਬਦਲ ਜਾਏਗੀ ਤੇ ਧਨ ਪੈਸਾ ਜਿਹੜਾ ਹੈ ਉਹ ਕਦੇ ਵੀ ਸਾਂਭਿਆ ਨਹੀਂ ਸੰਭਣਾ। ਸੋ ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੱਜ ਬਹੁਤ ਵੱਡਾ ਸਵਾਲ ਹੁੰਦਾ ਹੈ ਪੈਸੇ ਨੂੰ ਲੈ ਕੇ, ਧਨ ਨੂੰ ਲੈ ਕੇ ਜੀ। ਪੈਸਾ ਧਨ ਚਾਹੀਦਾ ਜੀ, ਕਾਰਜਕਾਰੀ ਚਲਾਉਣੀ ਹੈ ਜੀ, ਪੈਸਾ ਚਾਹੀਦਾ ਹੈ। ਸ਼ਬਦ ਜਿਹੜੇ ਨੇ ਸਾਨੂੰ ਦੱਸੋ ਜੀ, ਕੀ ਕਰਿਆ ਜਾਏ, ਕੀ ਐਸਾ ਕਰੀਏ। ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚ ਜਦੋਂ ਅਸੀਂ ਸ਼ਬਦਾਂ ਨੂੰ ਪੜ੍ਹਦੇ ਹਾਂ ਤੇ ਪਿਆਰਿਓ ਬਹੁਤ ਸਾਰੇ ਸ਼ਬਦ ਜਿਹੜੇ ਨੇ ਉਹ ਸਾਡੇ ਸਾਹਮਣੇ ਆਉਂਦੇ ਨੇ, ਬਹੁਤ ਸਾਰੇ ਸ਼ਬਦ। ਤੇ ਪਿਆਰਿਓ, ਆਪਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਵਿਚਾਰਦੇ ਹਾਂ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਇਹੋ ਮੋਹ ਮਾਇਆ ਤੇਰੇ ਸੰਗ ਨ ਚਾਲੈ, ਝੂਠੀ ਪ੍ਰੀਤ ਲਗਾਈ। ਸਤਿਗੁਰ ਕਹਿੰਦੇ ਧਨ ਦੌਲਤ ਮੰਗਦਾ ਹੈ, ਬਹੁਤ ਕੁਝ ਮੰਗਦਾ ਹੈ, ਪਰ ਇਹ ਸਾਰੀ ਝੂਠੀ ਪ੍ਰੀਤ ਹੈ, ਇਹਨੇ ਤੇਰੇ ਨਾਲ ਨਹੀਂ ਜੇ ਨਿਭਣਾ, ਇਹ ਤਾਂ ਸਾਰਾ ਕੁਝ ਇੱਥੇ ਹੀ ਖਤਮ ਹੋ ਜਾਏਗਾ। ਸੋ ਸਭ ਤੋਂ ਵੱਡੀ ਗੱਲ ਵੀ ਪਹਿਲਾ ਜਿਹੜਾ ਨੁਕਤਾ ਹੈ, ਕੀ ਕਮਾਈਏ? ਗੁਰੂ ਦਾ ਬਚਨ ਕਮਾਈਏ, ਗੁਰੂ ਦਾ ਸ਼ਬਦ ਕਮਾਈਏ ਤੇ ਸਤਿਗੁਰ ਕਹਿੰਦੇ ਨੇ ਕਿਰਪਾ ਫਿਰ ਉਦੋਂ ਵਰਤਦੀ ਹੈ। ਪਾਤਸ਼ਾਹ ਨੇ ਵੀ ਕਿਹਾ, ਕਹੋ ਨਾਨਕ ਪ੍ਰਾਣੀ ਚੌਥੈ ਪਹਿਰੈ ਦਿਨ ਨੇੜੇ ਆਇਆ ਸੋਏ। ਸਤਿਗੁਰ ਕਹਿੰਦੇ ਨੇ ਵੀ ਪ੍ਰਾਣੀ ਇਹ ਗੱਲ ਯਾਦ ਰੱਖੀ ਵੀ ਚੌਥੇ ਪਹਿਰੈ ਦਿਨ ਨੇੜੇ ਆਇਆ। ਤੂੰ ਹੁਣ ਜਿਵੇਂ ਦਿਨ ਦਾ ਚੌਥਾ ਪਹਿਰ ਆ ਜਾਂਦਾ ਹੈ ਤੇ ਦਿਨ ਲੰਘ ਜਾਂਦਾ ਹੈ, ਤੇ ਯਾਦ ਰੱਖੀ ਤੇਰੀ ਜ਼ਿੰਦਗੀ ਦਾ ਹੋ ਸਕਦਾ ਇਹ ਚੌਥਾ ਪਹਿਰ ਹੋਵੇ। ਤੂੰ ਵੀ ਇਹ ਗੱਲ ਯਾਦ ਰੱਖੀ ਕਿ ਜ਼ਿੰਦਗੀ ਵਿੱਚ ਜੇ ਤੈਂ ਗੁਰੂ ਦੇ ਸ਼ਬਦ ਨੂੰ ਕਮਾ ਲਿਆ, ਉਹਦਾ ਕਹਿਣਾ ਮੰਨ ਲਿਆ, ਤੇ ਫਿਰ ਜੋ ਮਰਜ਼ੀ ਮੰਗ ਲਈ। ਜਿਹੜਾ ਧੀ ਪੁੱਤਰ ਲਾਇਕ ਹੋਵੇ, ਸੁਲੱਖਣਾ ਹੋਵੇ, ਕਹਿਣਾ ਮੰਨਦਾ ਹੋਵੇ ਤੇ ਮਾਂ ਪਿਓ ਉਸ ਨੂੰ ਚੀਜ਼ ਦੇ ਦਿੰਦੇ ਨੇ ਤੇ ਉਹ ਹਾਸਲ ਕਰ ਲੈਂਦਾ। ਤੇ ਪਿਆਰਿਓ ਬਾਕੀ ਫਿਰ ਦੂਸਰੇ ਐਵੇਂ ਹੀ ਰਹਿ ਜਾਂਦੇ ਨੇ, ਕਿਉਂਕਿ ਜਿਹੜਾ ਗੁਰੂ ਦਾ ਕਹਿਣਾ ਮੰਨਣਾ ਹੈ। ਪਾਤਸ਼ਾਹ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ। ਪਾਤਸ਼ਾਹ ਕਹਿੰਦੇ ਮੰਨੇ ਦੀ, ਜਿਹੜਾ ਮੰਨ ਲੈਂਦਾ ਨਾ, ਉਹਦੀ ਅਵਸਥਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜੇ ਗੁਰੂ ਕਾ ਬਚਨ ਮੰਨ ਕੇ ਕਮਾਇਆ ਜਾਵੇ ਜ਼ਿੰਦਗੀ ਦੇ ਵਿੱਚ ਤੇ ਸਤਿਗੁਰ ਕਹਿੰਦੇ ਫਿਰ ਕਿਸੇ ਚੀਜ਼ ਦੀ ਤੋਟ ਨਹੀਂ ਆਉਂਦੀ। ਸਤਿਗੁਰ ਕਹਿੰਦੇ ਕਿਸੇ ਵਸਤੂ ਦੀ ਤੋਟ ਨਹੀਂ ਆਉਂਦੀ। ਸਤਿਗੁਰ ਕਹਿੰਦੇ ਹਰ ਇੱਕ ਚੀਜ਼, ਹਰ ਇੱਕ ਵਸਤੂ ਜਿਹੜੀ ਹੈ ਉਹ ਪ੍ਰਾਪਤ ਹੋ ਜਾਂਦੀ ਹੈ, ਸਤਿਗੁਰੂ ਦਾ ਕਹਿਣਾ ਮੰਨਿਆ ਜਾਏ। ਧਨ ਦੌਲਤ ਪੈਸਾ ਤੇ ਸਾਂਭਿਆ ਨਹੀਂ ਸੰਭਣਾ ਜੇਕਰ ਗੁਰੂ ਦੀ ਰਜ਼ਾ ਵਿੱਚ ਚੱਲਿਆ ਜਾਏ, ਸਤਿਗੁਰ ਸੱਚੇ ਪਾਤਸ਼ਾਹ ਦੀ ਰਜ਼ਾ ਵਿੱਚ ਚੱਲਿਆ ਜਾਏ। ਸਤਿਗੁਰ ਨੇ ਇਸੇ ਕਰਕੇ ਕਿਹਾ, ਗੁਰਮੁਖ ਨਾਮ ਸਮਾਲ ਪ੍ਰਾਣੀ ਅੰਤੇ ਹੋਏ ਸਖਾਈ। ਇਹ ਗੱਲ ਨੂੰ ਯਾਦ ਰੱਖੀ, ਪਰ ਜ਼ਿੰਦਗੀ ਵਿੱਚ ਜੋ ਮਰਜ਼ੀ ਮੰਗ ਲਈ, ਸਤਿਗੁਰ ਤੈਨੂੰ ਹਰ ਇੱਕ ਵਸਤੂ ਦੇ ਕੇ ਨਿਵਾਜਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।